ਦੋਸਤੋ, ਅੱਜ ਕਾਰਤਿਕ ਵੀ ਸਾਡੇ ਨਾਲ ਆਏ। ਤੁਸੀਂ ਕਿਤੇ ਸੈਟਿੰਗ ਨਾ ਤੇ ਰੈੱਡ ਟੀ-ਸ਼ਰਟਾਂ ਪਾ ਕੇ ਆਏ, ਪਤਾ ਸੀ ਪਹਿਲਾਂ ਕਿ ਉਦਾਂ ਹੀ ਅਚਾਨਚੱਕ ਹੀ ਹੋ ਗਿਆ ਕਿਤੇ?
ਨਹੀਂ।
ਅਚਾਨਕ ਹੀ।
ਸ਼ਕਤੀਮਾਨ।
ਦੋਸਤੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਨਵੀਂ vlog ਤੇ। ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਦੋਸਤੋ, ਅੱਜ ਮੈਂ ਤੇ ਪਾਪਾ ਹੀ ਚੱਲੇ ਆਂ ਬਾਹਰ ਘੁੰਮਣ ਫਿਰਨ ਲਈ ਤੇ ਨਾਲ ਅੱਜ ਹੈਗਾ ਆ ਕਾਰਤਿਕ। ਇੱਕ ਵਾਰ ਕਾਰਤਿਕ ਸਾਡੇ ਨਾਲ ਗਿਆ ਹੈਗਾ, 2 ਕੁ ਮਹੀਨੇ ਪਹਿਲਾਂ ਦੀ ਗੱਲ ਆ, 2 ਕੁ ਮਹੀਨੇ ਹੋ ਗਏ ਉਸ ਗੱਲ ਨੂੰ, ਤੇ ਮੇਰੇ ਨਾਲ ਗਿਆ ਹੈਗਾ ਕਾਰਤਿਕ ਤੇ ਉਹ ਵੈਰਾਈਟੀ ਆ ਉਹ। ਚੱਲਦੇ ਆ, ਦੇਖਿਓ ਦੋਸਤੋ, ਮੈਂ ਕੈਮਰੇ ਵਿੱਚ ਤਾਂ ਨਹੀਂ ਕਹੂੰਗਾ ਕਿ ਇਹ ਵੈਰਾਈਟੀ ਆ, ਕਿ ਉਹਨੂੰ ਮੈਂ ਦੱਸਣਾ ਨਹੀਂ ਆ ਕਿ ਤੂੰ ਵੈਰਾਈਟੀਆਂ ਲਾਉਂਦਾ ਹੈ vlog ਵਿੱਚ। ਉਹਨੂੰ ਕੋਈ ਆਈਡੀਆ ਨਹੀਂ ਆ, ਉਹਨੂੰ ਲੱਗਦਾ ਕਿ ਮੈਂ ਨੋਰਮਲ ਰਹਿੰਦਾ vlog ਵਿੱਚ, ਪਰ ਦੋਸਤੋ ਫਨੀ ਫਨੀ ਗੱਲਾਂ ਕਰਦਾ ਆ। ਚਲੋ ਚੱਲਦੇ ਆ ਹੁਣ ਉਹਨੂੰ ਨਾਲ ਲੈ ਕੇ ਅੱਜ ਦੂਸਰੀ ਵਾਰ, ਤੇ ਪਾਪਾ ਜੀ ਨੇ ਮੋਟਰਸਾਈਕਲ ਕੱਢ ਲਿਆ ਆ। ਫਿਰ ਦੇਖੋ ਆਹ ਵੰਸ਼ ਕਿਆ ਦੇ ਦੇ ਵੰਸ਼ੀ, ਮੈਨੂੰ ਦੇ ਦੇ, ਲਿਆ ਦੇ ਦੇ, ਦੇ ਜਿਹੜੀ ਮਰਜ਼ੀ ਦੇ ਦੇ। ਉਹ ਆਹ ਦੇਖੋ ਦੋਸਤੋ, ਕਿੰਨੀ ਛੋਟੀ ਦਿੱਤੀ। ਦੇਖੋ ਦੋਸਤੋ, ਕਿੰਨੀ ਛੋਟੀ ਦਿੱਤੀ ਇਹਨੇ। ਆ ਦੇ ਦੇ, ਚੱਲ। ਦੋਸਤੋ, ਉੱਤੇ ਬੱਦਲ ਚੈੱਕ ਕਰੋ।
ਕਾਰਤਿਕ ਆ ਗਿਆ ਹੋਊਗਾ।
ਕੀ ਪਤਾ, ਚਲੋ ਦੇਖ ਲੈਂਦੇ ਆ ਉਹਦਾ ਘਰ। ਤੇ ਉਹ ਦੇਖੋ, ਚਲੋ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ।
ਉਹਦਾ ਉਹ ਆ ਗਿਆ।
ਉਹ ਦੇਖੋ, ਖੜਾ, ਰੈੱਡ ਟੀ-ਸ਼ਰਟ ਪਾਈ ਆ, ਆਪਣੇ ਵਾਲੀ ਦੇਖਣ ਦਿਆ। ਹਾਂ ਦੇਖੋ ਦੋਸਤੋ, ਹਾਂ ਦੇਖੋ ਦੋਸਤੋ, ਕਾਰਤਿਕ ਕਿੱਦਾਂ।
ਹੈਲੋ।
ਦੋਸਤੋ, ਆ ਦੇਖੋ ਕਾਰਤਿਕ ਕਿੰਨੇ ਦਿਨਾਂ ਬਾਅਦ ਵਿੱਚ ਆਇਆ ਹੈ ਸਾਡੇ ਨਾਲ।
ਹੈਲੋ।
ਕਿੱਦਾਂ ਵੇ?
ਵਧੀਆ।
ਵਧੀਆ। ਕੰਮ ਕਰ ਲਿਆ?
ਨਹੀਂ, ਹਲੇ ਕਰਨਾ।
ਕਰਨਾ ਆ? ਅੱਛਾ, ਕੋਈ ਵੀ ਨਹੀਂ ਕੀਤਾ?
ਨਹੀਂ।
ਨਹੀਂ ਕੀਤਾ। ਅੱਛਾ, ਵੈਸੇ ਦੋਸਤੋ ਸੱਚੀ ਕੰਮ ਆ ਨਾ, ਕੋਈ ਮੈਂ ਵੀ ਨਹੀਂ ਕੀਤਾ ਹੋਮਵਰਕ। ਸਾਨੂੰ ਮਿਲਿਆ ਸੀਗਾ ਹੋਮਵਰਕ ਫਿਜ਼ੀਕਲ ਦਾ 20 ਕੁਐਸਚਨ ਤੇ ਲਿਖਣ ਨੂੰ।
ਲਿਖਣ ਨੂੰ।
ਤੂੰ ਕਰ ਲਿਆ?
ਨਹੀਂ, ਕਰਨੇ ਹਲੇ।
ਕਰਨੇ ਆ। ਅੱਛਾ, ਮੈਥ ਦਾ ਕੰਮ?
ਉਹ ਵੀ ਨਹੀਂ ਕੀਤਾ।
ਉਹ ਵੀ ਨਹੀਂ ਕੀਤਾ?
ਨਹੀਂ।
ਤੇ ਉਹਦਾ ਐਸਐਸਟੀ ਦਾ?
ਉਹ ਵੀ ਨਹੀਂ ਕੀਤਾ।
ਉਹ ਵੀ ਨਹੀਂ ਕੀਤਾ। ਭੈੜਾ ਹੀ ਆ ਦੋਸਤੋ ਇਹ। ਦੋਸਤੋ, ਜਿਹੜਾ ਆਹ ਵਾਲਾ ਰੋਡ ਆ, ਇਹ ਹੈਗਾ ਕਪੂਰਥਲਾ ਰੋਡ। ਅਸੀਂ ਉੱਥੇ ਅੱਗੇ ਜਾਂਦੇ ਪਏ ਆ। ਹੁਣ ਅਸੀਂ ਪਤਾ ਨਹੀਂ ਕਿੱਥੇ ਜਾਣਾ ਆ, ਘੁੰਮੀ ਜਾਂਦੇ ਪਏ ਆ ਅਸੀਂ, ਅੱਗੇ ਜਾਈ ਜਾਂਦੇ ਆ। ਬਾਬਾ ਜੀ, ਕਿੱਥੇ ਆਣਾ?
ਬਾਕੀ ਦੇਖਦੇ ਆਪਾਂ ਕਿੱਧਰ ਨੂੰ ਜਾਣ ਦਾ ਹੋਰ। ਫਿਲਹਾਲ ਆਪਾਂ ਜਦੋਂ ਨਿਕਲ ਜਾਈਦਾ, ਆਪਣਾ ਕੋਈ ਪਲਾਨ ਨਹੀਂ ਹੁੰਦਾ, ਤੇ ਜਿੱਥੇ ਆਪਾਂ ਨੂੰ ਕੋਈ ਵਧੀਆ ਕੋਈ ਲੋਕੇਸ਼ਨ ਲੱਗਦੀ ਆ, ਉੱਥੇ ਆਪਾਂ ਸ਼ਾਟ ਲੈ ਲਈਦੇ ਆ ਨਾ।
ਅੱਛਾ, ਹਾਂਜੀ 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 ਹਾਂਜੀ
ਤੇ ਹੁਣ ਵੀ ਆਪਾਂ ਘੁੰਮਣ ਦੇ ਨਾਲੇ ਸੈਰ ਹੋ ਜਾਂਦੀ ਆ ਤੇ ਨਾਲੇ ਆਪਣੀ vlog ਬਣ ਜਾਂਦੀ ਆ।
ਹਾਂਜੀ। ਕਾਰਤਿਕ, ਅਸੀਂ ਇੱਥੇ ਬਣਾਈ ਸੀਗੀ vlog ਤੇ ਉਹ ਵਾਲੀ ਦੇਖੀ ਸੀਗੀ?
ਹਾਂ, ਦੇਖੀ ਹੀ, ਦੇਖੀ ਹੀ।
ਆਹ ਦੇਖੋ,
ਲੈ ਜੀਏ ਕਾਰਤਿਕ ਨੂੰ ਵੀ ਇੱਧਰ ਫਿਰ। ਉਹ ਤੇਰੀ ਤੇਰੀ ਭਰਾਵਾ, ਇੱਥੇ ਔਖਾ ਹੀ ਆ, ਇੱਥੇ ਲੰਘਣਾ ਵੀ ਔਖਾ।
ਆਹ ਦੇਖੋ ਮੋਟਰਸਾਈਕਲ, ਮੈਂ ਕਹਿੰਦਾ ਇੱਥੇ ਹੀ ਖੜਾ ਕਰ ਦੋ। ਦੋਸਤੋ, ਹੁਣ ਅਸੀਂ ਰੁਕੇ ਆ ਜਿੱਥੇ ਅਸੀਂ vlog ਬਣਾਈ ਸੀਗੀ ਸੌਰਵ ਦੇ ਨਾਲ, ਕਰਤਾਰਪੁਰ ਦਾ ਨਕਲੀ ਪਹਾੜੀ ਇਲਾਕਾ। ਤੇ ਉਦੋਂ ਵੀ ਇੱਥੇ ਪਾਣੀ ਖੜਾ ਸੀਗਾ, ਹੁਣ ਵੀ ਇੱਥੇ ਪਾਣੀ ਖੜਾ ਆ। ਤੇ ਉਦੋਂ ਤਾਂ ਲੰਘਾ ਲਿਆ ਹੈਗਾ, ਹੁਣ ਤਾਂ ਇੱਥੇ ਵੀ ਪਾਣੀ ਖੜਾ ਪਿਆ ਆ, ਟਾਇਰ ਸਾਰੇ ਗੰਦੇ ਹੋਏ। ਤੁਹਾਨੂੰ ਮੈਂ ਇੱਕ ਸਲਾਹ ਦੇਵਾਂ, ਆਪਾਂ ਤੁਸੀਂ ਇੱਥੋਂ ਆ ਸਕਦੇ ਆ, ਇੱਥੋਂ ਇੱਥੋਂ।
ਯਾਰ ਉਧਰ ਤੇ ਵੀ ਰਸਤਾ ਜਾਂਦਾ।
ਉਧਰ ਤਾਂ ਪਾਣੀ ਖੜਾ ਆ, ਦੇਖੋ, ਕੱਢ ਲਓ ਫਿਰ, ਆਹੀ ਆ ਰਸਤਾ।
ਕਾਰਤਿਕ ਮੈਨੂੰ ਧੱਕਾ ਲਾ ਦੀ ਜੇ ਫਸ ਗਿਆ ਮੈਂ।
ਕਾਰਤਿਕ ਪਹਿਲਵਾਨ, ਧੱਕਾ ਲਾ ਦਿਓ। ਇਹ ਆ ਗਏ ਬਾਪਾ ਜੀ, ਆਇਆ ਕਾਰਤਿਕ।
ਨਿਕਲਦਾ ਪਿਆ।
ਦੋਸਤੋ, ਬਾਪਾ ਜੀ ਦੇਖੋ ਕੀ ਕਰਨ ਦੇ ਆ, ਕੱਲੇ ਚੜ ਗਏ ਉੱਤੇ, ਆਫ ਰੋਡਿੰਗ ਕਰਨ ਦੇ ਆ ਮੋਟਰਸਾਈਕਲ ਦੇ ਨਾਲ ਹੀ।
ਆਫ ਰੋਡਿੰਗ।
ਉਹ ਦੇਖੋ, ਉਹ ਦੇਖੋ, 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 ਉਹਦੇ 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 ਉਹਦੇ, ਉਹ ਦੇਖੋ, ਉਹ ਦੇਖੋ ਕਿੱਥੇ ਚਲੇ ਗਏ, ਕੱਲੇ ਹੀ ਚਲੇ ਗਏ। ਆਈ ਦੇਖੋ ਕਿੰਨੀ ਦੂਰ ਆ ਅਸੀਂ। ਦੋਸਤੋ, ਹੁਣ ਅਸੀਂ ਵੀ ਚੱਲਦੇ ਆ।
ਅਸੀਂ ਵੀ ਚੱਲਦੇ ਆਂ।
ਤੈਨੂੰ ਕਿੱਦਾਂ ਪਤਾ ਮੈਂ ਆਹੀ ਬੋਲਣਾ? ਦੋਸਤੋ, ਕਿੱਦਾਂ ਫੇ?
ਵਧੀਆ।
ਵਧੀਆ।
ਹੋਰ ਕੀ?
ਕੋਈ ਗੱਲਬਾਤ ਸੁਣਾ।
ਕਿਹੜੀ ਗੱਲਬਾਤ ਸੁਣਾਵਾਂ?
ਕੋਈ ਗੱਲਬਾਤ ਨਹੀਂ ਹੁੰਦੀ? ਕੋਈ ਹਾਸੇ ਵਾਲੀ ਗੱਲ ਸੁਣਾ ਦੇ।
ਨਹੀਂ ਯਾਰ। ਕੀ?
ਕੋਈ ਹਾਸੇ ਵਾਲੀ ਗੱਲ। ਦੋਸਤੋ, ਉਧਰ ਦੇਖੋ ਪਾਪਾ ਜੀ ਕਿੱਥੇ ਖੜੇ ਆ। ਦੇਖੋ, ਤੁਹਾਨੂੰ ਮੈਂ ਫੁੱਲ ਜ਼ੂਮ ਕਰਕੇ ਦਿਖਾਉਣਾ। ਅੱਗੇ ਜਾਣਾ, ਦੇਖੋ ਪੱਚੀ ਬਣਾਇਆ। ਹੁਣ ਦੋਸਤੋ, ਅਸੀਂ ਚੱਲੇ ਅੱਗੇ, ਦੇਖੋ।
ਪਰ ਆਪਾਂ ਨੂੰ ਆਈਡੀਆ ਨਹੀਂ ਹੈਗਾ ਆਪਾਂ ਅੱਗੇ ਕਿੱਧਰ ਨੂੰ ਜਾਣਾ। ਕੋਸ਼ਿਸ਼ ਆਪਣੀ ਇਹ ਰਹੂਗੀ ਵੀ ਆਪਾਂ ਹੋਰ ਸਾਈਡ ਥਾਣੀ ਆਪਾਂ ਵਾਪਸ ਆਈਏ, ਇੱਧਰ ਦੀ ਨਾ ਆਈਏ ਵਾਪਸ, ਠੀਕ ਆ।
ਠੀਕ ਆ। ਦੇਖੋ ਦੋਸਤੋ ਰਸਤਾ ਆ ਦੇਖੋ।
ਉਹ ਤੇਰੀ ਤੇਰੀ
ਰੋਕੇ ਰੋਕੇ, ਉਤਰਦਾ ਉਤਰਦਾ ਇੱਥੋਂ ਨਾ ਉੱਥੇ ਤੱਕ ਉਹਦੀ ਲੰਘਾ ਲਓ, ਏਦਾਂ ਹੀ ਲੰਘਾ ਲਓ। ਚਲੋ ਚਲੋ, ਧੱਕਾ ਲਾਓ ਇਹ, ਚਲੋ ਉੱਥੇ ਤੱਕ ਅਸੀਂ ਤੁਰ ਕੇ ਆਉਂਦੇ ਆ। ਦੋਸਤੋ, ਦੇਖੋ ਹੁਣ ਅਸੀਂ ਆ ਚੁੱਕੇ ਆ ਰੋਡ ਤੇ।
ਓ ਵਾਹ,
Wow view,
Beautiful.
wow beautiful. ਦੇਖ ਕਿੰਨਾ ਵਧੀਆ ਹੈ ਅੱਗੇ ਦਾ ਰੋਡ ਹੈ।
ਹੈ ਨਿਕਲ ਜਾਊਂ ਅੱਗੇ।
ਆ ਕੀ ਆ
Underground, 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 underground,
ਦੋਸਤੋ? ਕਹਿੰਦਾ ਅੰਡਰਗਰਾਉਂਡ ਸਹੀ ਆ ਗਿਆ, ਅੰਡਾ ਅੰਡਰਗਰਾਉਂਡ, ਅੰਡਰਗਰਾਉਂਡ ਕਈ ਮਾੜਿਆ।
underground.
ਹਾਂ ਦੋਸਤੋ, ਅਸੀਂ ਰੁਕੇ ਆ, ਦੇਖੋ ਅੱਜ ਹੈਗਾ ਕਾਰਤਿਕ।
ਗਾਇਸ, ਠੰਡੀ ਠੰਡੀ ਹਵਾ ਚੱਲ ਰਹੀ ਹੈ।
ਠੰਡੀ ਠੰਡੀ ਹਵਾ ਚੱਲਣ ਦੀ ਕਾਫੀ। ਤੇ ਇੱਧਰ ਹੈਗੇ ਆਪਣੇ ਪਾਪਾ ਜੀ। ਵੈਸੇ ਰਾਸਤਾ ਖਤਮ ਤਾਂ ਨਹੀਂ ਹੁੰਦਾ, ਰਸਤਾ ਜਾਂਦਾ ਤੇ ਅੱਗੇ ਆ, ਕਾਫੀ ਜਾਂਦਾ ਅੱਗੇ, ਤੇ ਪਤਾ ਨਹੀਂ ਹੁਣ। ਚਲੋ ਤੁਹਾਨੂੰ ਮੈਂ ਦਿਖਾਉਣਾ। ਆਹ ਦੇਖੋ ਰਾਸਤਾ, ਅਸੀਂ ਜੇ ਇੱਧਰੋਂ ਦੀ ਜਾਈਏ, ਇੱਧਰੋਂ ਦੀ ਜਾਈਏ, ਇੱਧਰੋਂ ਦੀ ਜਾਈਏ, ਇਹ ਪਹਿਲਾਂ ਉੱਥੇ ਤੱਕ ਪਹੁੰਚਣਾ, ਬਾਅਦ ਵਿੱਚ ਉੱਧਰੋਂ ਹੋ ਕੇ, ਉੱਧਰੋਂ ਹੋ ਕੇ ਫਿਰ ਰੋਡ ਤੇ ਦੇਖੋ, ਫਿਰ ਰੋਡ ਅੱਗੇ ਜਾਂਦਾ ਰਹਿੰਦਾ। ਆਹ ਦੇਖੋ ਦੋਸਤੋ,
ਇੱਧਰ ਹੋ ਜਾਓ ਸਾਈਡ ਤੇ, ਰਿਸਕ ਨਾ ਲਓ, ਸੱਟ ਲੱਗੂਗੀ ਨਾ।
ਦੇਖੋ ਕਰੀ ਮਾੜਾ
ਸ਼ਕਤੀਮਾਨ।
ਬਰੈਡੀ ਆ ਇਹ ਦੋਸਤੋ।
ਦੋਸਤੋ, ਅੱਜ ਕਾਰਤਿਕ ਵੀ ਸਾਡੇ ਨਾਲ ਆਏ। ਤੁਸੀਂ ਕਿਤੇ ਸੈਟਿੰਗ ਨਾ ਤੇ ਰੈੱਡ ਟੀ-ਸ਼ਰਟਾਂ ਪਾ ਕੇ ਆਏ, ਪਤਾ ਸੀ ਪਹਿਲਾਂ ਕਿ ਉਦਾਂ ਹੀ ਅਚਾਨਚੱਕ ਹੀ ਹੋ ਗਿਆ ਕਿਤੇ?
ਨਹੀਂ।
ਅਚਾਨਕ ਹੀ। ਅਸੀਂ ਸਕੂਲੇ ਵੀ ਜਿੱਦਾਂ ਮੈਂ ਆਪਣੀ ਜਿੱਦਣ ਮੈਂ ਆਪਣੀ ਲੈ ਕੇ ਆਇਆ ਹੁੰਦਾ, ਉਦਣ ਇਹ ਆਪਣੀ ਲੈ ਕੇ ਆਇਆ ਹੁੰਦਾ।
ਮੈਂ ਕਿਹਾ ਖਰੇ ਸੈਟਿੰਗ ਜੀ ਪਹਿਲਾਂ ਹੀ ਕੀਤੀ ਸੀਗੀ।
ਨਹੀਂ ਨਹੀਂ।
ਕਿ ਨਹੀਂ? ਕਾਰਤਿਕ, ਕਿੱਦਾਂ ਦਾ ਫੀਲ ਹੋ ਰਿਹਾ ਫੇਰ ਆਣ ਕੇ?
ਬਹੁਤ ਵਧੀਆ।
ਹੈਂ?
ਬਹੁਤ ਵਧੀਆ।
ਅੱਛਾ, ਦੇਖ ਲਾ, ਕਹੀ ਨਾ ਭਰਾਵਾ ਮਜ਼ਾ ਨਹੀਂ ਆਇਆ।
ਆਇਆ।
ਅੱਛਾ ਅੱਛਾ, ਠੀਕ ਆ ਠੀਕ ਆ।
ਦੋਸਤੋ, ਲੱਗਦਾ ਹਨੇਰੀ ਆਉਣ ਲੱਗੀ।
ਭਰਾਵਾ ਨਹੀਂ
ਮਾਹੌਲ ਤੇ ਬਣ ਚੁੱਕਿਆ ਆ, ਹੱਲੇ ਇੱਧਰ ਬੱਦਲ ਬਣਾਉਂਦੇ ਪਏ ਮਾਹੌਲ ਤੇ, ਬਾਕੀ ਤਾਂ ਬਣ ਚੁੱਕਿਆ ਆ, ਤੇ ਕਿਸੇ ਵੀ ਟਾਈਮ ਹਨੇਰੀ ਆ ਸਕਦੀ ਆ। ਤੇ ਇੱਧਰ ਕੋਈ ਹੈ ਵੀ ਨਹੀਂਗਾ। ਦੇਖੋ ਇੱਧਰ ਲੋਕੀ ਘੱਟ ਆਉਂਦੇ ਜਾਂਦੇ ਆ, ਕਿਉਂਕਿ ਹਲੇ ਰੋਡ ਬਣਨ ਦਿਆ ਆ।
ਜਾ।
ਚਲਿਏ ਕਾਰਤਿਕ?
ਚਲੋ।
ਉਹ ਦੇਖੀ ਭਰਾਵਾ, ਉਹ ਕਿੱਧਰ ਦੀ ਗਏ ਉਹ?
ਦੇਖੋ।
ਇੱਧਰ ਦੀ ਗਏ ਉਹ?
ਹਾਂਜੀ ਹਾਂਜੀ, ਇੱਧਰ ਦੀ ਗਏ ਸੀਗੇ, ਇੱਧਰੋਂ ਦੀ ਹੋ ਕੇ ਨੀਚੇ ਦੀ ਆਣਾ ਆਪਾਂ। ਆ ਦੇਖੋ,
ਓਏ।
ਧਿਆਨ ਨਾਲ, ਕਾਂਡ ਹੋ ਜਾਣਾ। ਆਹ ਦੇਖੋ,
ਕੰਮ ਖਤਰੇ ਵਾਲਾ ਹੀ ਆ।
ਆਹ ਦੇਖੋ, ਆਹ ਦੇਖੋ ਕਿੱਥੋਂ ਲੰਘਾਉਂਦੇ ਪਏ ਬਾਬਾ ਜੀ, ਨਿਕਲਣਾ ਕਹਿੰਦੀ ਆ।
ਉਹ ਉੱਥੋਂ ਦੀ ਨਿਕਲਣਾ ਪੈਂਦਾ ਨਿਕਲ
ਆਹ ਦੇਖੋ, ਆਹ ਦੇਖੋ, ਅਸੀਂ ਪਤਾ ਨਹੀਂ ਕਿੱਧਰ ਕਿੱਧਰ ਜਾਂਦੇ ਆ, ਹਨਾ?
ਹਾਂਜੀ।
ਦੇਖੋ, ਪਤਾ ਨਹੀਂ ਅਸੀਂ ਕਿੱਥੇ ਆ ਗਏ ਆ। ਦੇਖੋ ਬਾਬਾ ਜੀ ਕਿੱਥੇ ਲੈ ਕੇ ਆ ਗਏ ਸਾਨੂੰ।
ਮੈਂ ਤਾਂ
ਬਾਬਾ ਜੀ ਲੈ ਕੇ ਨਹੀਂ ਆਉਣਾ ਚਾਹੀਦਾ ਹੈਗਾ। ਕੈਮਰੇ ਵਿੱਚ ਦੋਸਤੋ ਰਸਤਾ ਨੋਰਮਲ ਲੱਗਦਾ ਪਿਆ। ਧਿਆਨ ਨਾਲ।
ਪਰ ਮੈਂ ਸਪੈਸ਼ਲ ਨਹੀਂ ਲੈ ਕੇ ਆਇਆ, ਉਹ ਰਸਤਾ ਅੱਗੇ ਇਦਾਂ ਦਾ ਹੀ ਹੋ ਗਿਆ, ਹੁਣ ਅੱਗੇ ਕੀ ਕਰੀਏ? ਜਾਣਦੇ ਹੀ ਕਰਤੇਗਾ।
ਜਾਣ ਦੋ।
ਮੇਰੀ ਆਵਾਜ਼ ਗੂੰਜਦੀ ਇੱਥੇ। ਵਾਹ,
ਓਏ, ਚੀਕਾਂ ਨਾ ਮਾਰ ਭਰਾਵਾ।
ਦੇਖੋ ਸ਼ਿਕਾਰੀ।
ਗਾਇਸ, ਯਤਿਸ਼ ਹੈ।
ਓਏ ਚੱਲ। ਦੋਸਤੋ, ਹੁਣ ਅਸੀਂ ਨਿਕਲਣ ਲੱਗੇ ਰੋਡ ਤੇ ਘੁੰਮ ਘੁਮਾ ਕੇ। ਦੋਸਤੋ, ਹੁਣ ਅਸੀਂ ਜਾਂਦੇ ਪਏ ਆ ਪਤਾ ਨਹੀਂ
ਪਠਾਨ।
ਹਾਂ, ਕਰਤਾਰਪੁਰ ਹੀ ਆ।
ਨਹੀਂ, ਕਿੱਥੇ ਜਾਂਦੇ ਨੇ?
ਕਿੱਥੇ?
ਵਾਪਸ ਤੁਹਾਨੂੰ।
ਸ਼ਾਇਦ ਵਾਪਸ ਜੇ ਕੁਛ ਲੋਕੇਸ਼ਨ ਲੱਭ ਗਈ, ਅਸੀਂ ਉੱਥੇ ਰੁਕ ਜਾਣਾ, ਹਾਲੇ ਕੋਈ ਪਤਾ ਨਹੀਂ ਆ। ਗੇਮ ਖੇਡੀ ਅੱਜ? ਹੈਂ, ਕਿੰਨੀ ਖੇਡੀ?
ਖੇਡੀ ਆ ਵਾਧੂ।
ਦੱਸ। ਇੱਕ ਗਾਈਸ, ਸੱਚੀ ਕਹਾਂ ਨਾ, ਸੰਗਦਾ ਆ ਇਹ। ਦੱਸੀ ਮਾੜਾ ਜਿਹਾ, ਕਿੰਨੀ ਖੇਡੀ ਗੇਮ?
2-3 ਘੰਟੇ।
2-3 ਘੰਟੇ ਮੈਂ ਖੇਡਦਾ ਹੁੰਦਾ, ਘੰਟਾ ਡੇਢ ਘੰਟਾ, 2-3 ਘੰਟੇ ਤਾਂ ਮੈਂ ਖੇਡਦਾ ਹੀ ਨਹੀਂ ਸੱਚੀ।
ਹੋਰ।
ਅੱਛਾ ਦੋਸਤੋ, ਹੁਣੀ ਹੁਣੀ ਫਾਟਕ ਖੁੱਲਿਆ ਹੀ ਆ, ਦੇਖੋ ਤਾਂ ਹੀ ਨਾ ਰਸ਼ ਸੀਗਾ। ਦੇਖੋ ਦੋਸਤੋ, ਕਿੰਨਾ ਰਸ਼ ਪੈ ਗਿਆ। ਦੋਸਤੋ, ਹੁਣ ਕਾਰਤਿਕ ਚਲਾ ਵਾਪਸ ਆਪਣੇ ਘਰ।
ਬਾਏ।
ਚੱਲ ਠੀਕ ਆ ਕਾਰਤਿਕ, ਠੀਕ ਆ,
Bye bye.
ਠੀਕ ਆ, ਚਲੋ ਚੱਲਦੇ ਆ, ਬਾਏ ਕਰਦੇ ਇੱਧਰ। ਚਲੋ ਦੋਸਤੋ, ਹੁਣ ਚੱਲਦੇ ਆ ਵਾਪਸ ਘਰ। ਮੰਮੀ ਜੀ ਬਣਾਉਂਦੇ ਪਏ ਰੋਟੀ। ਦੋਸਤੋ, ਜਦੋਂ ਵੀ ਮੈਂ ਮੰਮੀ ਜੀ ਨੂੰ ਦੇਖਾਂ, ਮੰਮੀ ਜੀ ਹਮੇਸ਼ਾ ਰੋਟੀ ਬਣਾਉਂਦੇ ਹੁੰਦੇ ਆ, ਬਹੁਤ ਘੱਟ ਫਰੀ ਹੁੰਦੇ ਆ। ਤੁਸੀਂ vlog ਵਿੱਚ ਵੀ ਦੇਖਿਆ ਹੀ ਹੋਣਾ ਆ, ਹਮੇਸ਼ਾ ਰੋਟੀ ਬਣਾਉਂਦੇ ਹੁੰਦੇ ਆ। ਅੱਜ ਕੀ ਬਣਾਇਆ?
ਅੱਜ ਜੀਰੇ ਵਾਲੇ ਆਲੂ।
ਆਲੂ।
ਕੱਲੇ ਆਲੂ ਜੀਰਾ ਪਾ ਕੇ।
ਆ ਗਰਮ, ਕਿੰਨੇ ਗਰਮ ਆ। ਸੋ ਇਸ ਦੇ ਨਾਲ ਹੀ ਹੁਣ ਮੈਂ ਇਸ vlog ਦਾ ਕਰਦਾ ਐਂਡ। ਪਸੰਦ ਆਈ ਹੋਊਗੀ ਤਾਂ ਕਰ ਦਿਓ ਲਾਈਕ, ਨਵੇਂ ਆ ਚੈਨਲ ਤੇ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਨੈਕਸਟ vlog ਦੇ ਵਿੱਚ, ਧੰਨਵਾਦ ਜੀ।